ਦੋਸਤੋ, ਅੱਜ ਪੰਜਾਬ ਸਰਕਾਰ ਨੇ Punjab Electricity Board P S P C L department department ਵਿੱਚ ਪੱਚੀ ਸੌ ਸਹਾਇਕ ਲਾਈਨਮੈਨ ਰੱਖਣ ਲਈ C R A announce ਕੀਤਾ ਹੈ, ਜਿਸ ਦਾ ਨੰਬਰ ਤਿੰਨ ਸੌ ਬਾਰਾਂ ਬਟੇ ਪੱਚੀ ਹੈ। ਜਿਸ ਕਿਸੇ ਨੇ ਵੀ, ਮੇਰੇ ਵੀਰ ਭਰਾ ਨੇ ਇਹ C R A check ਕਰਨਾ ਹੋਵੇ ਜਾਂ C R A ਦੀ ਭਰਤੀ ਅਹ, ਨਿਕਲੀ ਨੂੰ ਦੇਖਣਾ ਹੋਵੇ, ਉਹ ਪੰਜ- ਆਪਣੀ P S C P S P C L department ਦੀ ਸਾਈਟ ਤੇ ਜਾ ਕੇ ਵੀ ਦੇਖ ਸਕਦਾ। ਤੇ ਮੈਂ ਵੀ ਤੁਹਾਨੂੰ ਕੁਝ ਕੁਝ ਇਸ ਬਾਰੇ ਦੱਸ ਦਿੰਦਾ ਵੀ ਇਸ ਦੀ ਤਰੀਕ ਤਰੂਕ ਵਗੈਰਾ ਕਿੰਨੀ ਹੈ। ਜਿਹੜੀ ਫਾਰਮ ਆਨਲਾਈਨ ਭਰਨ ਦੀ ਤਰੀਕ ਹੈ, ਉਹ ਇੱਕੀ ਦੋ ਪੱਚੀ ਤੋਂ ਲੈ ਕੇ ਤੇਰਾਂ ਤਿੰਨ ਪੱਚੀ ਤੱਕ ਫਾਰਮ ਭਰਨ ਦੀ ਆਨਲਾਈਨ ਲਾਸਟ ਡੇਟ ਹੈ ਤੇ ਸਤਾਰਾਂ ਤਿੰਨ ਪੱਚੀ ਫੀਸ ਭਰਨ ਦੀ ਆਨਲਾਈਨ ਲਾਸਟ ਡੇਟ ਹੈ। ਇਸ ਚੀਜ਼ ਦਾ ਸਾਰੇ ਜਣੇ ਮੇਰੇ ਵੀਰ ਭਰਾ ਖਾਸ ਧਿਆਨ ਰੱਖਣ, ਡੇਟ ਲੰਘ ਨਾ ਜਾਵੇ। ਇੱਕੀ ਦੋ ਪੱਚੀ ਤੋਂ ਲੈ ਕੇ ਤੇਰਾਂ ਤਿੰਨ ਪੱਚੀ ਤੱਕ ਫਾਰਮ ਆਨਲਾਈਨ ਭਰਨ ਦੀ ਡੇਟ ਆ ਤੇ ਸਤਾਰਾਂ ਤਿੰਨ ਪੱਚੀ ਫੀਸ ਭਰਨ ਦੀ ਲਾਸਟ ਡੇਟ ਆ। ਤੇ ਜੋ ਜਿਹੜਾ ਇਹਦਾ ਆਪਣਾ ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਕੁਆਲੀਫਿਕੇਸ਼ਨ ਇਹਨਾਂ ਨੇ ਆਈਟੀਆਈ ਵਿਦ ਅਪ੍ਰੈਂਟਿਸ ਕੀਤੀ ਹੋਣੀ ਚਾਹੀਦੀ ਆ ਬਿਜਲੀ ਬੋਰਡ ਵਿੱਚ, ਸਾਲ ਦੀ ਜਾਂ ਦੋ ਸਾਲ ਦੀ। ਕੱਲੀ ਆਈਟੀਆਈ ਕੀਤੀ ਆ ਜਿਸ ਦੀ, ਉਹ ਮੇਰੇ ਵੀਰ ਭਰਾ ਫਾਰਮ ਨਾ ਭਰਨ। ਆਈਟੀਆਈ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਦੋਨਾਂ ਵਿੱਚ ਜਿਹੜੀ ਮਰਜ਼ੀ ਕੀਤੀ ਹੋਵੇ, ਦੋਨੇ ਚੱਲਣਗੀਆਂ। ਤੇ ਅਪ੍ਰੈਂਟਿਸ ਬਿਜਲੀ ਬੋਰਡ ਵਿੱਚ ਕੀਤੀ ਹੋਣੀ ਚਾਹੀਦੀ ਆ, ਸਾਲ ਦੀ ਜਾਂ ਦੋ ਸਾਲ ਦੀ। ਹੁਣ ਸਾਲ ਦੀ ਆ, ਪਹਿਲਾਂ ਦੋ ਸਾਲ ਦੀ ਹੁੰਦੀ ਸੀਗੀ, ਹੁਣ ਸਾਲ ਦੀ ਕਰ ਦਿੱਤੀ ਹੈ। ਸੋ ਜਲਦੀ ਤੋਂ ਜਲਦੀ ਫਾਰਮ ਭਰੋ ਤੇ ਇਸ ਤੋਂ ਬਾਅਦ ਟੈਸਟ ਹੁੰਦਾ ਵਾ, ਟੈਸਟ ਕਲੀਅਰ ਕਰਕੇ ਬਿਜਲੀ ਬੋਰਡ ਨੂੰ ਜੁਆਇਨ ਕਰੋ ਤੇ ਆਪਣਾ ਭਵਿੱਖ ਸੁਨੇਹਾ ਬਣਾਓ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਦੋਸਤ ਮਿੱਤਰਾਂ ਤੱਕ, ਕਿਉਂਕਿ ਇਹ ਜਾਣਕਾਰੀ ਹਰ ਇੱਕ ਦੋਸਤ ਜਾਂ ਹਰ ਇੱਕ ਬੰਦੇ ਤੱਕ ਪਹੁੰਚਣੀ ਜ਼ਰੂਰੀ ਆ। ਕਈ ਵਾਰਾਂ ਕਿਸੇ ਨੂੰ ਨਹੀਂ ਪਤਾ ਲੱਗਦਾ, ਐਵੇਂ ਵਿਚਾਰਾ ਕੋਈ ਰਹਿ ਗਿਆ ਫਾਰਮ ਭਰ ਲੈਣੋਂ, ਬਾਅਦ ਚ ਕਹਿੰ- ਅਹ ਕਿਸੇ ਦਾ ਨੁਕਸਾਨ ਹੋ ਜਾਂਦਾ ਵਾ। ਸੋ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।